ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲੋ ਜੀ ਬਾਈ, ਅੱਜ ਹਨਾ ਪਿਛਲੀ ਵੀਡੀਓ ਤੁਸੀਂ ਦੇਖੀ ਹੋਣਾ, ਕਈ ਮੇਰੇ ਵੀਰਾਂ ਨੇ ਕਮੈਂਟ ਆਇਆ, ਵੀਰੇ ਵੀਡੀਓ ਥੋੜੀ ਲੰਬੀ ਕਰਿਆ ਕਰੋ ਹਨਾ, ਵੀ ਲੰਬੀ ਵੀਰੇ ਨੈਟਵਰਕ ਦੀ ਹੈ ਨਾ ਇੱਧਰ ਆ ਕੇ ਦਿੱਕਤ ਆ ਜਾਂਦੀ, ਉਹਦੇ ਕਰਕੇ ਵੀ ਮੰਨ ਲਓ ਦਸ ਬਾਰਾਂ ਮਿੰਟ ਦੀ ਵੀਡੀਓ ਪੰਦਰਾਂ ਦੀ ਹੈ ਨਾ, ਬਹੁਤ ਸੋਹਣੀ ਹੈ ਕਹਿੰਦੀ ਵੀ ਜਿਵੇਂ ਆਪਾਂ ਨਾ ਆਮ ਵੀਡੀਓ WhatsApp WhatsApp ਤੇ ਡਾਊਨਲੋਡ ਕਰਦੇ ਆ, ਐਂ ਡਾਊਨਲੋਡ ਹੋ ਜਾਂਦੀ ਆ। ਬਾਕੀ ਆਪਾਂ ਪਹੁੰਚ ਗਏ ਆਪਣੇ ਹਨਾ ਅੱਡੇ ਤੇ, ਜਿੱਥੇ ਮੰਨ ਲਓ ਜਾਣਾ ਤਾਂ ਆਪਾਂ। ਹੁਣ ਤੁਹਾਨੂੰ ਮੈਂ ਦੱਸਿਆ ਤਾਂ ਨਾ ਬਾਈ ਚੈਲੰਜ ਉਹ ਵੀ ਪੂਰਾ ਕਰਨਾ ਵੀ, ਚਲੋ ਉਹ ਮੇਰੇ ਕਈ ਵੀਰਾਂ ਨੂੰ ਪਤਾ। ਆਪਾਂ ਹੁਣ ਆਪਣੇ ਅੱਡੇ ਤੇ ਪਹੁੰਚਣ ਵਾਲੀ ਆ, ਬਸ ਥੋੜਾ ਜਿਹਾ ਰਹਿ ਗਿਆ। ਅੱਜ ਫਿਰ ਰੋਟੀ ਆ ਨਾ ਸਵੇਰ ਦੀ ਖਾਧੀ ਨਹੀਂ ਸੀ, ਚਾਹ ਚੂ ਪੀ ਗਏ, ਕਦੇ ਕਿਤੇ ਪੀ ਲਈ ਕਦੇ ਕਿਤੇ ਪੀ ਲਈ, ਬਸ ਇਹ ਕਰਦੇ ਕਰਦੇ ਪਾਣੀ ਦੇਖਦੇ ਦੇਖਦੇ ਵੀ ਹੁਣ ਆਇਆ ਪਾਣੀ, ਹੁਣ ਆਇਆ ਪਾਣੀ, ਪਾਣੀ ਦੇਖਦੇ ਦੇਖਦੇ ਸਾਰੀ ਦਿਹਾੜੀ ਉਹ ਲੰਘਾਤੀ। ਵੀ ਜਾ ਕੇ ਚਾਰ ਵਜੇ ਰੋਟੀ ਖਾਧੀ ਆ, ਫਿਰ ਬਣਾਈ ਇੱਥੇ ਆ ਕੇ ਹਨਾ। ਅੱਜ ਫਸਟ ਟਾਈਮ ਰੋਟੀ ਹੈ ਜਿਹੜੀ ਨਾ, ਜਿੱਦਣ ਦੇ ਚੱਲੇ ਆ ਘਰੋਂ ਇੱਥੇ ਆ ਕੇ ਫਿਰ ਪਹਿਲੇ ਦਿਨ ਅੱਜ ਰੋਟੀ ਬਣਾਈ ਆ, ਨਹੀਂ ਤਾਂ ਉਦੋਂ ਦੇ ਢਾਬਿਆਂ ਤੇ ਚੱਲਦਾ ਹੁੰਦਾ ਕੰਮ। ਕਿਉਂ ਆਏ ਬਾਈ ਆਪਣੇ ਭਾਂਡੇ ਨੇ ਜਿਹੜੇ ਨਾ ਸਾਰੇ ਫਾਰਮ ਤੇ ਪਏ ਤੇ ਮਸ਼ੀਨ ਦੇ ਵਿੱਚ ਪਏ ਦਸ਼ਮੇਸ਼ ਦੇ, ਉਹਦੇ ਕਰਕੇ ਰਸਤੇ 'ਚ ਬਥੇਰੀ ਕੋਸ਼ਿਸ਼ ਕਰੀ ਆ ਵੀ ਪਹਿਲਾ ਸਿਲੰਡਰ ਨਹੀਂ ਤਾਂ ਹੈਗਾ, ਮੇਰੇ ਵਾਲਾ ਸਿਲੰਡਰ ਉਰੇ ਪਿਆ, ਗੁਰਵਿੰਦਰ ਵਾਲਾ ਖਾਲੀ, ਉਹ ਭਰਾਇਆ, ਉਹ ਭਰਾ ਕੇ ਫਿਰ ਰੇਡੀਏਟਰ ਦਾ ਪੰਗਾ ਜਿਹੜਾ ਉੱਪਰ ਲੱਗਦਾ, ਉਹਨੂੰ ਭਰਾਉਂਦੇ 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 ਜਾਨੂੰ ਫਾਰਮ ਤੇ ਹੀ ਪਹੁੰਚ ਗਏ। ਮੁੜ ਕੇ ਟਾਈਮ ਲੱਗਿਆ। ਬਾਕੀ ਬਾਈ ਸਾਡਾ ਗੱਗੂ ਆ ਜਾ, ਗੱਗੂ ਉਰੇ ਨੂੰ ਕਿਵੇਂ ਇਹ ਪਹੁੰਚਿਆ ਆਪਣਾ ਕੋਈ ਜਦੇ ਬਾਈ ਹੈ ਨਾ, ਇਹਦੇ ਕੋਲ ਲੈ ਗਏ ਆਪਣੇ ਉੱਥੇ ਗੇੜਾ ਮਾਰ ਕੇ ਆਇਆ ਤੇ ਇਹਦੇ ਕੋਲ ਜਾ ਕੇ ਆਇਆ ਤੇ ਮੈਂ ਕਿਵੇਂ ਹੋਰ ਸੁਣਾ ਕਿਵੇਂ ਆ?
ਹੋਰ ਵਧੀਆ ਜਮਾ ਵਧੀਆ ਵਧੀਆ ਬਈ ਜਮਾ ਵਧੀਆ ਜੀ, ਚੜ੍ਹਦੀ ਕਲਾ ਜਮਾ।
ਹੋ ਜਾਣਾ ਦੋ ਮਸ਼ੀਨਾਂ ਉਰੇ ਹਨਾ, ਤੇਰੀਆਂ ਤਾਂ ਉਰੇ ਖੜੀਆਂ ਦੀਆਂ ਨਾ।
ਮਸ਼ੀਨਾਂ ਤੇ ਹਾਂ, ਦੋ ਮਸ਼ੀਨਾਂ ਆਪਣੀਆਂ ਬਈ ਤਾਂ। ਹਾਂ, ਇੱਥੇ ਹੀ ਖੜੀਆਂ ਜੀ ਆਪਣੇ।
ਇਹ ਵਧੀਆ ਯਾਰ, ਮੈਂ ਇੱਕ ਗੱਲ ਦੇਖੀ ਇਹ ਕਹੂੰਗਾ ਨਾ ਸਾਰੇ ਕੰਬਾਈਨਾਂ ਵਾਲੇ ਵੀਰਾਂ ਨੂੰ, ਚਲੋ ਮੈਂ ਵੀ ਵਿੱਚੇ ਆਉਣਾ ਵੀ ਮੈਂ ਇੱਕ ਮਸ਼ੀਨ ਆ ਨਾ ਪੰਜਾਬ ਤੋਂ ਲੈ ਕੇ ਆਇਆ ਬਾਈ, ਇੱਕ ਸਟਾਫ ਦਾ ਖਰਚਾ ਨਿਕਲਦਾ, ਦੋ ਡਰਾਈਵਰਾਂ ਦਾ ਖਰਚਾ ਨਿਕਲਦਾ, ਉਹ ਦੂਈ ਉਰੇ ਖੜੀ ਉਹਦਾ ਪਤਾ ਦੁੱਖੇ ਨਹੀਂ ਲੱਗਿਆ ਹੈਗਾ। ਸਮਝ ਲਓ ਤੁਸੀਂ ਵੀ ਕਿਹਾ ਜੀ ਪੰਜ ਸੱਤ ਹਜ਼ਾਰ ਦਾ ਤੇਲ ਪੀ ਗਈ ਹੋਊਗੀ। ਜਮ ਰਾਹ ਖਰਚਾ ਵੀਰੇ, ਰਾਹ ਆਪਣੇ ਰੋਟੀ ਰਸਤੇ ਦੀ ਠੀਕ ਆ, ਹਾਂ ਪਾਣੀ ਚਾਹ ਪਾਣੀ, ਉਹਦੇ ਬਾਅਦ ਪੁਲਿਸ ਖਰਚਾ, ਉਹਦੇ ਬਾਅਦ ਆਰਟੀਓ ਖਰਚਾ, ਉਹਦੇ ਬਾਅਦ ਟੂਲ ਟੈਕਸ, ਫਿਰ ਫਿਰ ਇਹ ਇਹ ਚੀਜ਼ਾਂ ਨਾ ਇਹ ਤਾਂ ਪੱਕੀਆਂ ਪਰਮਾਨੈਂਟ ਪਈਆਂ ਯਾਰ।
ਬਾਕੀ ਰਾਹ ਖਰਚਾ ਵੀ ਬਚਦਾ ਬਾਈ, ਆ ਫਾਸਟੈਗ ਹੋ ਗਏ, ਪੁਲਿਸ ਵਾਲਾ ਪੰਜ ਸੌ ਰੁਪਏ ਟਿਕਟ ਹੁੰਦੀ ਹੈ ਟ੍ਰੇਨ,
ਇਹ ਮਸ਼ੀਨ ਦੀ ਘਸਾਈ ਆ, ਟਾਇਰ ਠੀਕ ਆ, ਗੇਅਰ, ਤਿੰਨ ਚੀਜ਼ਾਂ ਨਾ ਚੱਲਦੀਆਂ ਹੀ ਆਉਂਦੀਆਂ, ਬਹੁਤ ਖਰਚਾ
ਸਾਰਾ ਕੁਝ ਹੀ ਬਚਦਾ ਜੀ, ਸਾਰਾ ਕੁਝ। ਬਾਕੀ ਰਿਪੇਅਰ ਹੈ ਥੋੜੀ ਜਿਹੀ ਉਰੇ ਆ ਕੇ ਹੋ ਜਾਂਦੀ ਹੈ, ਕੋਈ ਬਾਹਲੀ ਰਿਪੇਅਰ ਤਾਂ ਨਵੀਆਂ ਮਸ਼ੀਨਾਂ ਨੇ।
ਉਹੀ ਯਾਰ ਫੇਰ। ਹਾਂ ਇਹ ਚੱਕਰ ਆ ਵੀ ਹਨਾ ਉਰੇ ਆ ਕੇ ਦੂਈ ਮਸ਼ੀਨ ਤੇ ਦਸ਼ਮੇਸ਼ ਦਾ ਬਿਲਕੁਲ ਸਾਨੂੰ ਪਤਾ ਨੀ ਲੱਗਿਆ। ਚਲੋ ਮਾਲਕ ਮਾਲਕ ਦੀ ਕਿਰਪਾ ਇਹ ਵੀ ਬਾਈ ਲਿਆਉਣੀ ਦੀ ਕਿਹੜਾ ਆਪਾਂ ਕਢਾਉਣ ਵਾਸਤੇ ਲਈ ਆ। ਹੋਰ ਗੱਗੂ
ਵਧੀਆ ਜੀ ਜਮਾ।
ਇਹ ਵਧੀਆ ਆਪਣਾ ਸਰਦਾਰ ਇੱਥੇ ਦੋ ਖੜਾ ਗਿਆ,
ਇੱਥੇ ਹੀ ਖੜਾ ਗਈ ਜੀ, ਨਾ ਤਾਂ ਹੁਣ ਕੋਈ ਰਾਹ ਖਰਚਾ ਬਈ।
ਐਤਕੀ ਘੱਟ ਕਰਤੀਆਂ।
ਮਸ਼ੀਨਾਂ ਘਟਾਤੀਆਂ ਬਈ ਸਟਾਫ ਕਰਕੇ, ਸਟਾਫ ਦੀ ਦਿੱਕਤ ਆ ਗਈ ਥੋੜੀ ਜਿਹੀ।
ਹਾਂ ਅੱਛਾ
ਇਹ ਹੁਣ ਕੀ ਹੈ ਨਾ, ਪੈਸੇ ਲੈ ਕੇ ਲੱਗ ਜਾਂਦੇ ਵਿੱਚ ਬੰਦੇ। ਦੇਖ, ਸਾਰੇ ਮਾੜੇ ਨਹੀਂ ਹੁੰਦੇ, ਸਾਰਿਆਂ ਨੂੰ ਨਹੀਂ ਕਹਿੰਦੇ ਆਪਾਂ। ਵਿੱਚ ਬੰਦੇ ਕੀ ਹੈ ਭਾਈ, ਤਿੰਨ ਤਿੰਨ ਤੋਂ ਪੈਸੇ ਲੈ ਗਏ ਵਗ ਗਏ। ਵੀ ਬਈ ਕੋਈ ਵੀ ਆ ਦੇਖ ਪੈਸੇ ਲਾਉਂਦਾ, ਦੇਖ ਢਿੱਡ ਮੰਨ ਕੇ ਲਾਉਂਦਾ ਹੈ।
ਇਹ ਤਾਂ
ਇੰਨੇ ਪੈਸੇ ਲਾਏ ਨੇ ਹੁਣ, ਇਹ ਕਿਹੜਾ ਘੱਟ ਆਉਂਦੇ, ਛੱਬੀ ਸਤਾਈ ਲੱਖ ਹੁਣ ਇਹਦੇ ਲਾ।
ਯਾਰ ਜਿਹਨੇ ਪਤਾ ਕਿਆ ਹੈ, ਜਿਹਨੇ ਵੈਸੇ ਲਾਏ, ਜਿਹਨੇ ਮਸ਼ੀਨ ਤੇ ਬਾਈ ਨਾ, ਸਾਰੇ ਮੇਰੇ ਵੀਰਾਂ ਨੇ ਐਤਕੀ ਕਮੈਨ ਬਹੁਤ ਮੇਰੇ ਭਰਾ ਨਾ ਡਰਾਈਵਰ ਮਾਲਕ ਬਣੇ ਆ, ਉਹਨਾਂ ਨੇ ਬਾਈ ਲਈਆਂ ਹਨਾ, ਉਹਨਾਂ ਦੇ ਦਿਲ ਤੇ ਬੀਤਦੀ ਆ। ਚਲੋ ਮੈਂ ਵੀ ਵਿੱਚੇ ਆਉਣਾ ਇਹ ਚੀਜ਼ ਦੇ ਵੀ ਰਾਤ ਨੂੰ ਸਾਲੀ ਕਈ ਵਾਰ ਨੀਂਦ ਨਹੀਂ ਆਉਂਦੀ ਹੈਗੀ। ਸੱਚ ਪੁੱਛੇ ਹੁਣ ਮੈਂ ਇੱਥੇ ਮੈਂ ਉੱਥੇ ਖੜਾ ਤਾਂ ਰਿਪੇਅਰ ਕਰਦਾ ਤਾ, ਮੈਨੂੰ ਬਾਹਰੋਂ ਚੱਲ ਭਰਾਵਾਂ ਦੇ ਆਪਣੇ ਜਿਹੜੇ ਆਪਣੇ ਵੀਡੀਓ ਜੁੜੇ ਹੋਏ ਆ ਸਾਰੇ, ਉਹਨਾਂ ਦੇ ਫੋਨ ਆਇਆ ਕਰਨ, ਵੀਰੇ ਯਾਰ ਮਸ਼ੀਨਾਂ ਚੱਲ ਗਈਆਂ, ਕਿ ਉਹ ਵੀ ਹੁਣ ਸੋਸ਼ਲ ਮੀਡੀਆ ਚਲਾਉਂਦੇ ਆ ਬਾਈ ਸਾਰੇ ਹਨਾ, ਵੀ ਮਸ਼ੀਨਾਂ ਚੱਲ ਗਈਆਂ, ਤੁਸੀਂ ਲੇਟ ਹੋ ਗਏ, ਜਾਓ ਛੇਤੀ, ਅਸੀਂ ਤੁਹਾਡੀ ਮਸ਼ੀਨ ਚੱਲਦੀ ਦੇਖੀਏ ਕਦੋਂ ਚੱਲਦੀ ਆ। ਮੈਂ ਕਿਹਾ ਵੀ ਨਹੀਂ ਵੀਰੇ, ਅਜੇ ਮਸ਼ੀਨਾਂ ਨਾ ਟਾਮੀਆਂ ਟਾਮੀਆਂ ਚੱਲੀਆਂ ਆ, ਤਾਂ ਮੇਰੇ ਤੇ ਪਹਿਲਾਂ ਆਇਆ ਬੈਠਾ, ਕਿਉਂਕਿ ਕਿੰਨੇ ਵਿੱਘੇ ਵੱਢੇ ਆ ਅਜੇ?
ਅਰੇ ਤਾਂ ਬਾਬੇ ਤੈਨੂੰ ਦੱਸਾਂ, ਊਂ ਹੀ ਝੂਠ ਮਾਰਨ ਦਾ ਕੋਈ ਫਾਇਦਾ ਨਹੀਂ।
ਹਾਂ,
ਚਾਰ ਵਿੱਘੇ ਇੱਕ ਦਿਨ ਵੱਢਿਆ, ਮੂਰਤ ਕਰਿਆ।
ਚਾਰ ਵਿੱਘਿਆਂ ਨਾ ਕਰਿਆ,
ਹਾਂ, ਤੇ ਨਾ ਬਣਾਉਣ ਵਾਲੇ ਹੋਰ ਆਏ ਤੇ ਵੱਢ ਵੀ ਦਿੰਦੇ ਆਪਾਂ, ਬੱਕਲੀਆਂ ਕੱਢ ਕੇ ਡੇਗਦੀ, ਉਹਦਾ ਕੋਈ ਫਾਇਦਾ ਨਹੀਂ।
ਉਹ ਆਪਣੀ ਮਾਰਕੀਟ ਖਰਾਬ ਹੋਣੀ ਆ,
ਆਪਾਂ ਅਗਲੇ ਨੂੰ ਕਹਿੰਦੇ ਵੀ ਬਈ ਨੁਕਸਾਨ ਹੁੰਦਾ ਦੇਖ ਹਨਾ, ਤੇ ਦੋ ਦਿਨ ਖੜ ਜਾ।
ਆਪਣੀ ਉਹ ਮਾਰਕੀਟ ਖਰਾਬ ਹੋਣੀ ਉਹ ਚ।
ਹਾਂ, ਉਹ ਜਾ ਅਗਲਾ ਕਹਿੰਦਾ ਪਤਾ ਨਹੀਂ ਇਹਨਾਂ ਨੇ ਮਸ਼ੀਨ ਨੇ ਨੁਕਸਾਨ ਕਰਤਾ ਹੈ, ਅਗਲਾ ਆਹ ਚੀਜ਼ ਦੇਖ ਲੈਂਦਾ ਹੈ।
ਆਹ ਨਹੀਂ ਦੇਖਿਆ, ਹਰੀ ਫਸਲ ਤਾਂ ਦੇਖਣੀ ਹੋਣੀ।
ਹਾਂ,
ਇਹੀ ਗੱਲ ਕਹਿਣੀ ਆ ਵੀ ਮਸ਼ੀਨ ਬਾਈ ਮਾਲ ਨਹੀਂ ਸਾਫ ਦਿੰਦੀ। ਇਹ ਗੱਲ ਤਾਂ ਹੈਗੀ ਆ ਵੀ ਜਦੋਂ ਸਟਾਰਟਿੰਗ ਹੁੰਦੀ ਆ ਨਾ ਖੇਤੀ ਦੇ ਵਿੱਚ, ਜਿਹਦੀ ਕਹਿੰਦੇ ਮਸ਼ੀਨ ਦੀ ਫਿਲਮ ਲੱਗ ਗਈ, ਮੰਨ ਲਓ ਰਿਲੀਜ਼ ਹੋ ਗਈ, ਹਿੱਟ ਹੋ ਗਈ, ਉਹ ਤਾਂ ਸਮਝ ਲਓ ਵੀ ਸਾਰਾ ਸੀਜ਼ਨ ਹਿੱਟ ਰਹੂਗੀ। ਜਿਹੜੀ ਦੀ ਮੰਨ ਲਓ ਪਹਿਲਾਂ ਹੀ ਫਲੌਪ ਹੋ ਗਈ, ਫੇਰ ਉਹਨਾਂ ਦੇ ਬਾਈ ਇਹਨਾਂ ਨੂੰ ਮਿਲਾਉਣਾ।
ਇਹ ਤਾਂ ਹੀ ਕਰਦੇ ਬਾਬੇ, ਜੇ ਹੁਣ ਇਹਨਾਂ ਨੂੰ ਕੇਰਾ ਮਸ਼ੀਨ ਫਿੱਟ ਪੈ ਗਈ, ਹੋਰ ਤੋਂ ਤਾਂ ਬਣਾਉਂਦੇ ਨਹੀਂ, ਚਾਹੇ ਪੁਰਾਣੀ ਹੈ ਚਾਹੇ ਨਵੀਂ ਹੈ।
ਹਾਂ ਹਾਂ ਅੱਛਾ,
ਇਹਨਾਂ ਨੂੰ ਆਪਦੀ ਫਸਲ ਤੱਕ ਹੁੰਦਾ, ਕਿਉਂ ਅਗਲਾ ਛੇ ਮਹੀਨੇ ਬਾਅਦ ਦੇਖ ਫਸਲ ਦਾ ਉਹ ਕਰ।
ਹਾਂ ਨਹੀਂ ਫਸਲ ਤਾਂ ਬਾਈ ਨਿਆਣਿਆਂ ਵਾਂਗੂ ਪਲਦੀ ਆ ਹਨਾ। ਆਪਾਂ ਕਈ ਵਾਰੀ ਮਸ਼ੀਨਾਂ ਵਾਲੇ ਕੀ ਕਰਦੇ ਆ, ਅ ਛੇਤੀ ਕਾ ਵੱਢ ਨਵੇੜਾ, ਘਾਟਾ ਫਲਾਣਾ ਘਾਟਾ।
ਹਾਂ,
ਪਹਿਲੀ ਗੱਲ ਤਾਂ ਇਹ ਵੀ ਫਸਲ ਕਨੀ ਦੇਖੋ ਅਗਲੇ ਦੀ ਨਾ, ਵੀ ਅਗਲੇ ਦੀ ਫਸਲ ਤਕੜੀ ਆ ਬਾਈ, ਕੋਈ ਫਰਕ ਨਹੀਂ ਪੈਂਦਾ, ਦੋ ਚਾਰ ਵਿੱਘੇ ਨਾ ਘੱਟ ਵੱਢ ਲਾਂਗੇ, ਪਰ ਜਿਹੜੀ ਉੱਥੇ ਤੇ ਦੁਰਾਤੀ ਚ ਮਿਲਦੀ ਆ ਨਾ ਯਾਰ, ਅਗਲਾ ਬਾਅਦ ਚ ਨਾ ਤੂੜੀ ਤਾੜੀ ਬਣਨੇ ਤੋਂ ਬਾਅਦ ਕਿਤੇ ਦਾਣਾ ਮਾੜਾ ਮੋਟਾ ਇੱਕ ਅੱਧਾ ਵੀ ਜੇ ਕਿਤੇ ਨਾ ਦੋ ਚਾਰ ਦਾਣੇ ਬਾਈ, ਗਾਲਾਂ ਦੋਲਾਂ ਦੀ ਸਭ ਸਿੱਧੀਆਂ ਪੈਂਦੀਆਂ ਆ ਕੇ ਉਹ।
ਅਗਲਾ ਗਾਲਾਂ ਕੱਢਦਾ ਬਈ, ਅਗਲਾ ਝੋਲੀਆਂ ਅੱਡਦਾ ਹੈ।
ਹਾਂ ਬਹੁਤ ਕੁ ਕਰਦੇ ਆ ਬਾਈ ਯਾਰ, ਆਪਾਂ ਹੀ ਲਾ ਲਈ ਆਪਣੇ ਦੇ ਨਿਆਣੇ ਹੀ ਇੱਕ ਲੇਖੇ ਦੇ, ਛੇ ਛੇ ਮਹੀਨੇ ਉਹ ਪਹਿਲਾਂ ਕਿਸਾਨ ਆ, ਜ਼ਿਮੀਂਦਾਰ ਆ ਪਹਿਲਾਂ ਹਨਾ ਦੁਨੀਆ ਦੇ ਵਿੱਚ, ਜਿਹੜਾ ਅਰਬਾਂ ਕਰੋੜਾਂ ਦੀ ਫਸਲ ਐ ਖੁੱਲੀ ਹੋ ਪਈ ਰਹਿੰਦੀ ਆ। ਨਹੀਂ ਤੁਸੀਂ ਦੇਖੀਏ ਕਿ ਆਪਣੇ ਜਿਹੜੇ ਮੰਨ ਲਓ ਹੈ ਸਾਰੇ ਸ਼ੈੱਡ ਪਾਏ ਹੁੰਦੇ ਆ ਹਨਾ, ਵਧੀਆ ਬੋਰੀਆਂ ਭਰ ਕੇ ਥੱਲੇ ਲੱਕੜੀਆਂ ਦੇ ਸਟੈਂਡ ਬਣਾ ਕੇ ਉਹਦੇ ਉੱਪਰ ਬੋਰੀਆਂ ਰੱਖੀਆਂ, ਸਲਾਬ ਨਾ ਆ ਜਾਵੇ ਜੀ।
ਨਹੀਂ ਕਿਸੇ ਦਾ ਨਹੀਂ ਹੈਗਾ ਵੀ ਆਪਦਾ ਸਾਰਾ ਐ ਛੱਡ ਕੇ ਨਾ ਸੁਣਨਾ
ਕਿਸਾਨ ਦਾ ਦਿਲ ਦੇਖੋ ਕਿੱਡਾ ਹਨਾ, ਜਿਹੜੇ ਅਰਬਾਂ ਕਰੋੜਾਂ ਦੀ ਫਸਲ ਇੱਕ ਨੇ ਪਈ ਆ ਬਾਹਰ, ਮੀਂਹ ਆ ਜਾਵੇ, ਕਣੀ ਆ ਜਾਵੇ ਹਨਾ, ਨਾ ਕੋਈ ਤਰਪਾਲ ਪਾ ਸਕਦਾ ਉੱਪਰ, ਨਾ ਕੋਈ ਲੈਣਾ ਨਾ ਦੇਣਾ, ਬਹੁਤ ਔਖਾ ਬਾਈ ਖੇਤੀ। ਕਹਿ ਦਿੰਦੇ ਆਪਾਂ ਨਾ, ਜਿਹੜੇ ਨਹੀਂ ਕਰਦੇ ਉਹਨਾਂ ਨੂੰ ਸੌਖੀ ਲੱਗਦੀ ਆ, ਜਿਹੜੇ ਕਰਦੇ ਆ ਨਾ।
ਨਹੀਂ ਬਈ ਕਿ ਫਸਲ ਪਾਲ ਬਹੁਤ ਔਖੀ ਹੈ ਬਈ। ਹੁਣ ਤੂੰ ਐ ਲਾ ਲਾ ਆਪਣੇ ਕਣੀ ਉਧਰ ਅੰਮ੍ਰਿਤਸਰ ਕਣੀ ਕਹਿੰਦੇ ਗੜੇ ਮਾਰੀ ਗਏ।
ਹਾਂ, ਹੁਣ
ਹਾਂ ਕਹਿੰਦੇ ਨੇ ਇੱਧਰ ਪਤਾ ਨਹੀਂ ਅੰਮ੍ਰਿਤਸਰ ਦੀ ਵੀਡੀਓ ਆ ਰਹੀ ਵੀ ਮੀਂਹ ਬਾਹਲਾ ਪੈ ਗਿਆ।
ਆਪਣੇ ਆਪਣੇ ਤਾਂ ਮੀਂਹ ਬਹੁਤ ਪੈ ਗਿਆ।
ਹੁਣ ਇਹੀ ਹੁੰਦੀ ਆ ਆਪਣਾ ਸਾਰਾ ਕੁਝ ਜਿਹੜਾ ਚੱਲਦਾ ਘਰ ਪਰਿਵਾਰ ਦੇ ਦਾਣੇ ਨਾਲ ਹੀ ਚੱਲਣਾ।
ਉਹੀ ਤਾਂ ਗੱਲ ਹੈ। ਉਹ ਦਾਣੇ ਹੋਰ ਚੀਜ਼ ਹੋਵੇ, ਕੱਪੜਾ ਨਾ ਮਿਲੇ ਉਹਦੇ ਨਾਲ ਸਰ ਜੂ, ਠੀਕ ਆ, ਪਾਣੀ ਰੋਟੀ ਹੋਰ ਚੀਜ਼ਾਂ ਬਿਨਾਂ ਸਰ ਜੂ, ਲਾਈਟ ਬਿਨਾਂ ਸਰ ਜੂ ਹਨਾ, ਕੱਪੜਿਆਂ ਬਿਨਾਂ ਸਰ ਜੂ, ਬਸ ਘਰਾਂ ਕੋਠੀਆਂ ਮਕਾਨਾਂ ਬਿਨਾਂ ਸਰ ਜੂ, ਪਰ ਜਿਹੜਾ ਰੋਟੀ ਆ ਨਾ, ਅੰਨ ਔਰ ਪਾਣੀ, ਇਹ ਦੋ ਚੀਜ਼ਾਂ ਬਹੁਤ ਜ਼ਿਆਦਾ।
ਹਾਂ, ਇਹਦੇ ਨਾਲ ਸਰਦਾ ਨਹੀਂ, ਅੰਨ ਬਿਨਾਂ ਨਹੀਂ ਸਰਦਾ। ਤਾਂ ਹੀ ਨਾ ਅੰਨਦਾਤਾ ਕਹਿੰਦੇ ਨੇ, ਗੱਲਾਂ ਨਹੀਂ ਅੰਨਦਾਤਾ ਕਹਿੰਦੇ ਨੇ।
ਹਾਂ, ਇਹ ਤਾਂ ਹੋਰ ਸੁਣਾ ਚੱਲੀਏ ਫਿਰ ਹੁਣ।
ਹੋਰ ਵਧੀਆ ਚਲੋ ਟਿਕਾਣੇ ਦੇ।
ਹੋਰ ਬਾਕੀ ਰੋਟੀ ਪਾਣੀ ਬਣਾ ਕੇ ਹੁਣ ਰੱਖ ਲਿਆ।
ਹੋਰ
ਉਧਰ ਬਾਈ ਉਹਦੀ ਮਸ਼ੀਨ ਖੜੀ ਆ ਗੁਰਦਿਆਲ, ਇਹ ਸਵੇਰ ਦਾ ਸ਼ਾਮ ਵਾਲਾ ਬਣਾਉਣ ਲੱਗ ਗਏ, ਅਸੀਂ ਸਵੇਰ ਵਾਲਾ ਖਾਧਾ ਹਜੇ। ਉਹ ਲੱਗੇ ਹੋਏ ਆ ਬਾਈ ਉਹਦੀ ਬਣਾਉਣ।
ਬਾਕੀ ਤੜਕੀ ਦੇਖਦੇ ਆ, ਜੇ ਹੈਗੇ ਤੇ ਵੱਢਣ ਵਾਲੇ ਕੋਈ ਤਾਂ, ਜੇ ਤਾਂ ਸਹੀ ਹੋਈ ਕਣਕ ਫਿਰ ਤਾਂ ਵੱਢਾਂਗੇ, ਕਰਾਂਗੇ ਬਾਈ ਵਾਲੀ ਮਸ਼ੀਨ ਦਾ ਮੂਰਤ ਵੀ ਫਿਰ ਸਵੇਰੇ ਕਹਿੰਦੇ ਚਲਾਈ ਨਹੀਂ ਤੇ
ਹਾਂ, ਕਰਦੇ ਹਾਂ, ਇਹ ਕਰ ਦਿੰਦੇ ਆ। ਉਹ ਐ ਯਾਰ ਅੱਗਾ ਪਿੱਛਾ ਦੋ ਚਾਰ ਦਿਨ ਹਨਾ। ਮੈਂ ਇੱਕ ਮੈਂ ਤਾਂ ਇੱਕ ਗੱਲ ਸੋਚਦਾ ਹੁੰਦਾ ਵੀ ਮਸ਼ੀਨਾਂ ਜਿੰਨੀਆਂ ਮਰਜ਼ੀ ਹੈ ਨਾ, ਕਿਹੜੀ ਮਰਜ਼ੀ ਸਟੇਟ ਦੇ ਵਿੱਚ ਹੋ ਜਾਣਾ, ਜਾਣੀ ਇਹ ਆ ਵੀ ਮਸ਼ੀਨਾਂ ਘੱਟ ਹੁੰਦੀਆਂ ਨਾ ਬਈ, ਉਹ 'ਚ ਇੱਕ ਮਸ਼ੀਨਾਂ ਵਾਲੇ ਦੀ ਖਿੱਚੋ ਤੂੰ ਜ਼ਿਆਦਾ ਹੁੰਦੀ ਆ ਔਰ ਸੀਜ਼ਨ ਥੋੜਾ ਲੰਬਾ ਹੋ ਜਾਂਦਾ।
ਹੋ ਗਿਆ।
ਕਹਿਣ ਦਾ ਭਾਵ ਆ ਜਦ ਮਸ਼ੀਨ ਜ਼ਿਆਦਾ ਹੋ ਜਾਂਦੀ ਆ, ਸੀਜ਼ਨ ਥੋੜਾ ਜਿਹਾ ਘੱਟ ਜਾਂਦਾ ਆਪਣੇ, ਜਿਹੜਾ ਮਹੀਨੇ ਦਾ ਤਾਂ ਪੰਦਰਾਂ ਦਿਨ ਦਾ ਰਹਿ ਜਾਂਦਾ, ਬਸ ਆਹੀ ਫਰਕ ਪੈਂਦਾ। ਬਾਕੀ ਕਮੈਨ ਵਾਲਿਆਂ ਨੂੰ ਆਹ ਬੇਨਤੀ ਆ ਨਾ ਵੀ ਹੱਥ ਜੋੜ ਕੇ ਬਾਈ ਰੇਟ ਨਾ ਤੋੜਿਓ, ਰੇਟ ਕਨੀ ਦੇ ਨਾ ਬਸ ਉਹ ਹਨਾ ਵੀ ਇਹ ਲੋਕ ਪੈਸੇ ਬਾਈ ਖੁਸ਼ ਹੋ ਕੇ ਦਿੰਦੇ ਆ ਵਾਢੀ ਦੇ ਨਾ, ਆਪਾਂ ਕੰਮ ਵਧੀਆ ਕਰਾਂਗੇ ਵੀ ਕੰਮ ਸਾਰਿਆਂ ਨੂੰ ਮਿਲਣਾ।
ਪੈਸੇ ਬਈ ਤੁਰ ਕੇ
ਹਾਂ, ਇਹ ਨਾ ਕਿਹੋ ਵੀ ਅਸੀਂ ਰੇਟ ਵੱਧ ਲੈਂਦੇ, ਮੈਂ ਨਾ ਸੌ ਰੁਪਏ ਵੱਧ ਲੈਣਾ, ਮੇਰੀ ਮਸ਼ੀਨ ਖੜੀ ਰਹੂਗੀ ਨਾ, ਖੜਦੀ ਕਿਸੇ ਦੀ ਨਹੀਂ, ਸਭ ਇੱਕ ਨੇ ਚੱਲਣਗੇ ਬਾਬੇ ਨਾਨਕ ਦੀ ਕਿਰਪਾ ਕਰ, ਬਸ ਰੇਟ ਨਾ ਘੱਟ ਕਰਿਓ।
ਖੜਦੀ ਕਿਸੇ ਦੀ ਸਾਰੀਆਂ ਚੱਲਣਗੀਆਂ।
ਜਦੋਂ ਰੇਟ ਘੱਟ ਹੋ ਜਾਂਦਾ ਨਾ, ਫਿਰ
ਉਹ ਹੈ ਨਾ ਆਪਦਾ ਰੇਟ ਆਪ ਹੀ ਘਟਾ ਲੈਂਦੇ ਆਪ।
ਆਪ ਦਾ ਰੇਟ ਆਪਾਂ ਆਪ ਦੀ ਕੀਮਤ ਆਪੇ ਘੱਟ ਕਰ ਦਿੰਦੇ।
ਜਿਵੇਂ ਹੁਣ ਦੋ ਜਣੇ ਆ, ਫਾਇਦਾ ਕੋਈ ਤੀਜਾ ਚੱਕ ਜਾਂਦਾ
ਹਾਂ, ਤੀਜੇ ਨੇ ਤਾਂ ਆਪੇ ਚੱਕਣਾ ਫਿਰ। ਬਾਕੀ ਐ ਵੀ ਚੱਲਣੀਆਂ ਸਭ ਦੀਆਂ ਹਨਾ, ਮਹਾਰਾਜ ਸਭ ਤੇ ਕਿਰਪਾ ਰੱਖੇ ਬਾਬਾ ਨਾਨਕ। ਪਤਾ ਹੀ
ਨਾ ਚੱਲਣਗੇ ਤਾਂ ਬਈ ਸਾਰੇ ਮਸ਼ੀਨੀ ਆਈ, ਖੜਦੀ ਤਾਂ ਕੋਈ ਨਹੀਂ ਮਸ਼ੀਨ, ਕੋਈ ਵੀ ਨਹੀਂ ਖੜਦੀ ਬਈ।
ਯਾਰ ਕਦੇ ਦੇਖੀ ਐ ਤਾਂ ਕੱਢਦੀ ਫੇਰ ਆ ਸਾਡੇ ਪਿੱਛੇ ਦਸ਼ਮੇਸ਼ ਦੀ ਲੈ ਆਏ। ਚਲੋ ਐਤਕੀ ਤਾਂ ਬਾਬਾ ਜੀ ਦੀ ਕਿਰਪਾ ਹਨਾ, ਵਾਂਗੂ ਬਾਬੇ ਨਾਨਕ ਦੀ, ਪਿਛਲੇ ਸਾਲ ਦਸ਼ਮੇਸ਼ ਕਮੈਨ ਸੀ। ਮੈਂ ਕਹਿੰਦਾ ਵੀ ਉਹ ਮਸ਼ੀਨਾਂ ਨਾ ਝੋਨੇ 'ਚ ਘੱਟ ਤੀਆਂ ਬਾਈ, ਸਟੇਰਿੰਗਾਂ ਦੇ ਵਿੱਚ ਐ ਹੱਥ ਪਾ ਪਾ ਬਹਿੰਦੇ ਤੇ ਮੇਰੀ ਕਾਟੋ ਮੇਰੀ ਕਾਟੋ, ਪੈਸੇ ਪਹਿਲਾਂ ਚੱਕੋ।
ਮਸ਼ੀਨ ਤੇ ਚੜ ਜਾਂਦੇ ਆ, ਮੂਹਰੇ ਲਿਟ ਜਾਂਦੇ ਬਈ ਵੀ ਵੱਢ ਕੇ ਜਾਇਓ।
ਹਾਂ ਹਾਂ, ਵੀ ਵੱਢ ਕੇ ਜਾਓ ਬਸ। ਚਲੋ ਬਾਕੀ ਬਾਈ ਜੀ ਦਿਖਾ ਦੇ ਉਧਰ ਬੰਦੇ ਨੂੰ, ਮਿਲਾ ਦੇ ਆਪਣੇ ਨੂੰ। ਚਾਚਾ ਰੱਖ ਲੈ
ਆ ਚਾਚਾ ਰੱਖ ਲੋ ਸਮਾਨ।
ਓ ਰਾਜੂ। ਹਾਂਜੀ ਬਾਈ, ਹੋ ਗਏ ਰੈਡੀ ਹੋਈ? ਪਰ ਸਮਾਨ ਸਮੂਨ ਰੱਖ ਲਿਆ ਜੀ ਸਾਰਾ?
ਹਾਂਜੀ, ਉਹਨੂੰ ਇਹ ਦੇਖ ਲਓ ਤੂੰ
ਹਾਂ ਬਸ ਠੀਕ ਹੈ ਜੀ, ਚਲੋ ਫਿਰ ਚੱਲੀਏ ਜੀ।
ਚਲੋ
ਚਲੋ ਜੀ ਫਿਰ ਚੱਲਦੇ ਆਂ। ਓ ਚਾਚਾ। ਲੋ ਜੀ, ਖਾਣਾ ਪਾਣੀ ਬਣਾ ਲਿਆ, ਹੁਣ ਆਪਾਂ ਚੱਲਦੇ ਆਂ। ਮਿਲਦੇ ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ।
ਮੋਬਾਈਲ ਨੰਬਰ ਨੰਬਰ ਦਾ ਲਗਾਉਣਾ ਗੱਲ।
ਪਹੁੰਚ ਗਏ ਤੇ ਜੀ ਆਪਣੇ ਅੱਡੇ ਤੇ, ਤੇ ਬਾਕੀ ਆ ਪੰਪ ਤੇ ਮਸ਼ੀਨਾਂ ਖੜੀਆਂ ਆਪਣੀਆਂ। ਇੱਧਰ ਲੱਗਿਆ ਮੁੰਡੇ ਤਰਪਾਲ ਪਾਉਣ, ਉਹ ਬਚੀ ਉੱਪਰ ਲੱਗਿਆ ਹੋਇਆ। ਬਾਹਰ ਨੂੰ ਚੱਲਿਆ ਕਿਤੇ, ਤਰਪਾਲ ਹੀ ਪਾਉਣ ਲੱਗਿਆ।
ਤਰਪਾਲ ਪਾਉਣੀ ਹੋਵੇ, ਠੰਡ ਆ ਗਈ, ਠੰਡ।
ਤੇ ਇੱਧਰ ਆਪਣਾ ਗਗਨ ਬਾਈ ਲੱਗਿਆ ਹੋਇਆ ਨਾਲ। ਤੇ ਬਾਕੀ ਤੁਹਾਨੂੰ ਦਿਖਾਉਣੇ ਆ, ਉੱਧਰ ਮੁੰਡਿਆਂ ਨੇ ਤੰਬੂ ਲਾਤਾ ਅੱਜ। ਸ਼ੈੱਡ ਪਿਆ ਹੋਇਆ ਤਾ ਬਾਈ ਉੱਧਰ, ਆਪਾਂ ਨੇ ਨਾ ਤੰਬੂ ਲਾ ਲਿਆ। ਇੱਧਰ ਆ ਖੜੀ ਆ ਰਾਣੀ ਇੱਕ ਦਸਮੇਸ਼, ਆ ਸ਼ੌਂਕੇ ਖੜੇ ਆ। ਲਓ ਜੀ, ਇੱਧਰ ਚਾਚੇ ਹੋਣੇ ਬੈਠੇ ਆ। ਕਿੱਦਾਂ ਚਾਚਾ? ਹੋਰ ਭਾਜੀ ਲਾ ਲਿਆ ਤੰਬੂ? ਕਰਤਾ ਓਕੇ ਹੈਂ। ਆ ਪੈਣ ਨੂੰ ਬਣਾ ਲਈ ਜਗ੍ਹਾ ਹੈ। ਚੱਲ ਆ ਬਣਾ ਲਈ ਜਗ੍ਹਾ ਇਹਦੇ ਤੇ ਨਾਲ ਉੱਪਰ ਵੀ ਪਾਤੀ ਤਰਪਾਲ। ਤੇ ਬਾਕੀ ਆਹ ਥੱਲੇ ਸੌਣ ਨੂੰ। ਉੱਧਰ ਤੂੜੀ ਵਾਲਾ ਰੀਪਰ ਟਰੈਕਟਰ ਆ ਖੜੇ ਆ। ਬਾਕੀ ਤੁਹਾਨੂੰ ਦਿਖਾਉਣੇ ਆ ਹੁਣ ਬਾਈ ਉਹਨੇ ਇੱਧਰ ਬੈਠੇ ਆ ਕਿਤੇ। ਆਹ ਰੀਪਰ ਖੜਾ ਬਾਈ ਆਪਣਾ। ਤੇ ਬਈ ਰੋਡ ਦੇ ਉੱਤੇ ਹੀ ਆ ਪੰਪ ਬੜੇ ਤੇ ਰੋਡ ਵਧੀਆ ਖੁੱਲਾ ਡੁੱਲਾ ਹੈ, ਤਾਂ ਸਿੰਗਲ ਆ ਜਾਣੀ ਊਂ ਵਧੀਆ। ਮੈਨੂੰ ਲੱਗਦਾ ਚੌੜਾ ਲੱਗੇ ਹੋਇਆ ਕਰਨੇ, ਰੋਡ ਦਾ ਵੀ ਕੰਮ ਚੱਲਦਾ। ਤੇ ਆ ਪੈਂਚਰਾਂ ਪੁੰਚਰਾਂ ਵਾਲੀ ਦੁਕਾਨ ਆ। ਆਪਣੀਆਂ ਨਾ ਟਰਾਲੀਆਂ ਬੜੀਆਂ ਆ, ਇੱਧਰ ਛੋਟੀਆਂ ਆ। ਬਾਈ ਨੇ ਟਰਾਲੀਆਂ ਬਹੁਤ ਬੜੀਆਂ ਲਿਆਂਦੀਆਂ। ਤੇ ਬਾਕੀ ਤੁਹਾਨੂੰ ਮਿਲਾਉਂਦੇ ਆ ਹੁਣ ਬਾਈ ਉਹਨਾਂ ਨਾਲ, ਉੱਧਰ ਬੈਠੇ ਆ, ਅੱਗ ਸੇਕਣ ਲੱਗਿਆ ਮੇਰੇ ਖਿਆਲ। ਠੰਡ ਹੋ ਗਈ ਇਹਨਾਂ ਨੂੰ, ਹਵਾ ਚੱਲਦੀ ਆ ਬਈ ਠੰਡੀ ਠੰਡੀ।
ਹੈਲੋ, ਕਿਵੇਂ ਜੱਗੀ? ਪਹਿਲਾਂ ਆਉਣਾ ਬਸ ਦਸ ਮਿੰਟ ਰੁਕ।
ਹਾਂਜੀ, ਅੱਗ ਸੇਕਣ ਲੱਗੇ ਆ, ਕੀ ਗੱਲ?
ਠੰਡੇ ਬਹੁਤ ਆ,
ਹਾਂ
ਮੋਟਰਸਾਈਕਲ ਖਿੱਚੀ ਆ ਵੀ ਆਸ ਵਾਲੀ ਪਹਾੜੀ।
ਠੰਡ ਨੇ ਧੂੜ ਕੱਢੀ ਪਈ ਆ। ਬਾਈ ਉੱਧਰ ਬੈਠਾ ਕਰਮਨ ਪਹੁੰਚ ਗਿਆ ਇਹ ਵੀ ਸੰਦ ਲੈ ਕੇ ਆਪਣੇ।
ਹੂੰ
ਹੋਰ ਕਰਮਨ ਮੈਂ ਠੀਕ ਆ ਬਾਈ।
ਠੰਡੇ ਬਹੁਤ ਹੋ ਗਈ।
ਕਿੱਥੇ ਖੜੀ ਆ ਮਸ਼ੀਨ?
ਉਹ ਅੱਗੇ ਖੜੀ ਆ ਬਾਈ ਗੱਗੂ ਉਹਨਾਂ ਕੋਲ।
ਪੰਪਾਂ ਤੇ ਸਾਂਭ ਲਈ ਮਸ਼ੀਨ। ਗੱਗੂ ਉਹਨਾਂ ਕੋਲ ਖੜੀ ਆ। ਗੱਗੂ ਤੁਹਾਡੇ ਕੋਲ ਖੜੀ ਆ?
ਹਾਂ, ਉੱਥੇ ਖੜੀ ਆ ਦੁਕਾਨ ਤੇ। ਰਾਤ ਆ ਗਏ ਸੀ ਬਾਈ ਇੱਕ ਵਜੇ, ਮੈਨੂੰ ਸਵੇਰੇ ਪਤਾ ਲੱਗ ਗਿਆ ਮਾਂ ਕਿਤੇ ਅੱਗੇ ਜਾਣ ਵਾਲੇ ਬਾਈ, ਮੈਨੂੰ ਫੇਰ ਪਤਾ ਲੱਗ ਗਿਆ।
ਹਾਂ ਹਾਂ,
ਪਹਿਲਾਂ ਬਾਈ ਦੇ ਲਾਣੇਦਾਰ ਆਏ ਸੀ ਨਾ।
ਇਹਨੂੰ ਮਿਲਿਆ ਹੋਇਆ ਸੀ।
ਦੇਖ ਲਾ ਤੂੰ ਕਿਹੜਾ ਟਾਈਮ ਹੋ ਗਿਆ, ਮਾਰਚ ਅੱਧੀ ਅੱਧੀ ਮਾਰਚ ਅੱਧੀ ਹੋ ਗਈ, ਹਜੇ ਵੀ ਅੱਗ ਦੇ ਸਿਰਹਾਣੇ ਬੈਠਣਾ ਪੈ ਰਿਹਾ।
ਠੰਡ ਰਾਤ ਰਜਾਈਆਂ ਵਾਲਾ ਕੰਮ ਦਾ।
ਇੰਨੀ ਬਾਈ ਰਜਾਈਆਂ, ਮੈਂ ਕਹਿੰਦਾ
ਇੱਥੇ ਹਵਾ ਠੰਡੀ
ਰਾਤ ਮਸ਼ੀਨਾਂ
ਪੁੱਛ ਨਾ
ਸੀਤ ਜੀ ਚੱਲਦੀ,
ਚੱਲਦੀਆਂ ਨਹੀਂ ਸੀ।
क्या सर जी भूल तो नहीं गए?
ਏ ਔਰ ਬੜੀਆ। ਇਹ ਦੁਕਾਨ ਵਾਲਾ ਨਾ ਨਾ ਬੁੱਲਿਆ ਕਿ ਉਹ ਦੁਕਾਨ ਵਾਲਾ ਠੇਲੇ ਵਾਲਾ।
भूल तो नहीं गए?
ਹਵਾ ਚੱਲਦੀ ਹੈ ਨਾ ਠੰਡੀ ਸੀਤ ਹਵਾ ਚੱਲਦੀ ਹੈ ਐਨ।
ਹਾਂ ਬਾਈ, ਰਾਤ ਤਾਂ ਧੂੜ ਕਰਤੀ
ਰਾਤ ਡੇਢ ਵਜੇ ਮਸ਼ੀਨਾਂ ਚੱਲਦੀਆਂ ਨਹੀਂ।
ਹਾਂ
ਬਾਈ। ਡੇਢ ਵਜੇ ਅਸੀਂ ਗਿਆਰਾਂ ਵਜੇ ਕਢਾਤੀਆਂ।
ਡੇਢ ਵਜੇ ਤੱਕ ਚਲਾਈ ਅਸੀਂ।
ਹਾਂ
ਮੈਂ ਕਿਹਾ ਨਾ ਉਹ ਵੀਰ ਗੁਰਵਿੰਦਰ ਕਹੇ ਚੱਲ ਉਹਨੇ ਹੋਰ ਪੰਜਾਹ ਕਿਲੋਮੀਟਰ, ਮੈਂ ਕਿਹਾ ਪੰਜਾਹ ਤੂੰ ਇੱਥੇ ਪੰਜ ਕਿਲੋਮੀਟਰ ਨਹੀਂ ਜਾ ਹੋਣਾ। ਠੰਡੇ ਬਹੁਤ ਸੀ,
ਹਾਂ ਜੀ, ਰਾਤ ਤਾਂ ਬਹੁਤ ਠੰਡ ਸੀ।
ਸਾਲਾ ਸੁੰਨ ਜੇ ਹੁੰਦਾ ਜੀ ਹੱਥ।
ਬਹੁਤ ਠੰਡ ਸੀ।
ਹਵਾ ਚੱਲਦੀ ਹੈ ਨਾ, ਹਵਾ ਕਰਕੇ ਜਾਓ।
ਰਾਤ ਤੁਸੀਂ ਦੇਖ ਲਓ, ਆਪਾਂ
ਹੋਰ ਮੋਟੂ ਵਧੀਆ।
बढ़िया जी बढ़िया।
ਜਦੋਂ ਪਹਾੜੀ 'ਚ ਉਤਰੇ ਆ ਉੱਥੇ ਸੇਕ ਜਦ, ਹਾਂ ਜੀ, ਨਹੀਂ ਨਹੀਂ ਉੱਥੇ ਸੇ, ਹਾਂ ਜੀ, ਜਦ ਉੱਪਰ ਚੜ੍ਹ ਗਏ ਉੱਥੇ ਸੁੰਨ ਹੋ ਗਏ ਹੱਥ, ਸੁੰਨ ਚੜ ਗਿਆ ਹੱਥਾਂ ਨੂੰ ਬਾਈ ਬਹੁਤ।
ਉਹ ਪਹਾੜੀ ਜੀ 'ਚ ਠੰਡ ਆਈ ਆ, ਉਹ ਥੱਲੇ ਸੇਕ ਆ, ਉੱਪਰ ਚੜ ਕੇ ਠੰਡ ਆ ਗਈ। ਘਾਟੀ ਜੀ ਨੇ ਉਹਦੀ ਵਿਆਵਰੇ ਦੇ ਬਾਈ ਕੰਬਾ ਸੁਣ, ਮੈਂ ਤਾਂ ਕਹਿੰਦਾ ਵੀ ਘੰਟਾ ਡੇਢ ਘੰਟਾ ਅੱਗ ਸੇਕ ਕੇ ਵੀ ਜਾ ਕੇ ਕੰਬਲ 'ਚ ਡੇਢ ਘੰਟੇ ਬਾਅਦ ਨਿੱਘ ਆਇਆ।
ਬਾਈ ਉਹਨਾਂ ਨੇ ਖੜਾ ਲਈਆਂ ਜਦੇ ਮਸ਼ੀਨਾਂ, ਕਹਿੰਦੇ ਲਾ ਦੋ।
ਮੈਂ ਤਾਂ ਜਰੇ ਕੁਦਰਤੀ ਢਾਬਾ ਆ ਗਿਆ, ਮੈਂ ਜਰੇ ਠੋਕਦੀ, ਮੈਂ ਕਿਹਾ ਇੱਥੇ ਹੀ ਖੜਾਓ ਅੱਜ।
ਨਾ ਨਾ, ਉੱਥੇ ਠੀਕ ਰਿਹਾ ਬਾਈ,
तो जान गई है, अगली चक्कर
ਹਾਂ
ਠੰਡ ਬਹੁਤ।
में रुके थे,
ਹਾਂ, ਇਹ ਜਾਣਦਾ, ਇਸਕੋ ਪਤਾ ਹੈ।
अगली चक्कर रुके थे ना अभी इधर
ਹਾਂ ਹਾਂ, ਸੋਇਆਬੀਨ ਪੇ।
भाई पानी गिर गया था उस टाइम है ना कुछ।
ਹਾਂ,
ਪਾਣੀ ਗਿਰ ਗਿਆ ਥਾ ਜ਼ਿਆਦੇ,
ਹਾਂ
ਵੀ ਜ਼ਿਆਦੇ ਗਿਰ ਗਿਆ ਜੀ।
ਬਾਕੀ ਅੱਗ ਸੇਕੀ ਜਾਂਦੇ ਆ।
ਹਾਂ, ਉਧਰ ਲਾਤਾ ਤੰਬੂ ਤਾਂ ਉਹਨਾਂ ਨੇ,
यूट्यूबर है भाई, सबसे ज्यादा फॉलोअर्स है उनका, हल्का मत ले लीजिए।
ਉਹ ਲਾਤਾ ਤਾਂ ਹੁਣ ਰੱਬ ਨਾ ਰੱਖੋ ਹੁਣ ਸਮਾਨ ਸਮੂਨ ਚਾਚੇ ਨੂੰ ਕਹੇ ਹੈਂ।
ਬਸ ਲੱਗੇ ਹੋਏ ਆ ਸਾਰੇ ਰੱਖਣ, ਲੱਗੇ ਹੋਏ ਆ ਰੱਖਣ।
ਹੋਰ ਸਮਾਨ ਰੱਖੋ ਆਪਣਾ, ਤੋਰੀ ਫੁਲਕਾ ਕਰੋ ਚਾਲੂ ਹੈ ਕਿ ਨਹੀਂ?
ਹਾਂ, ਲਾ ਲਓ ਲਾ ਲਓ ਬਈ ਸਮਾਨ ਆਪਣਾ, ਸਮਾਨ ਲਾ ਲਓ ਆਪਣਾ, ਪ੍ਰਸ਼ਾਦੇ ਪਾਣੀ ਵਾਲਾ ਜੋ ਵੀ ਲਾਉਣੇ ਵਾਲਾ ਸਾਰਾ। ਚਲੋ ਜੀ, ਮਿਲਦੇ ਆ ਫੇਰ। ਰੱਜਦੇ ਤਾਂ ਤੁਸੀਂ ਹੋ ਨਹੀਂ, ਮੈਂ ਤਾਂ ਰੱਜ ਜਾਂਦਾ।
ਆਹੀ ਭੁੱਖ ਬੜੀ ਜਾਂਦਾ ਬੇਟੇ ਸਾਰੇ ਨੇ ਲੈਣੋ ਚ।
ਹੈਂ, ਕੀ ਬੋਲ ਗਿਆ ਇਹ?
ਭੋਗ ਵੰਡੀ ਆ।
ਐ ਕਾਹਦੇ ਕਰਦਾ ਹੁਣ ਇਹ?
ਬਾਏ ਬਾਏ।
ਬਾਏ ਬਾਏ ਉਹ ਕਰਦਾ। ਹੋਰ ਗਗਨ ਬਾਈ? ਹਾਂ, ਗਗਨ ਮੁੰਡਾ ਰੱਖਿਆ ਬਾਈ ਨਾਲ, ਜਿਹੜਾ ਬਚਿੱਤਰ ਆਪਣਾ ਚੱਲ ਗਿਆ ਸੀਗਾ। ਹੋਰ ਫੇਰ ਗਗਨ ਲਾ ਲਿਆ ਤੰਬੂ? ਹਾਂ ਬਾਈ,
ਲਾ ਦੇ।
ਚੱਲ ਵਧੀਆ। ਮਨੀ ਤਾਂ ਵਿਚਾਰਾ ਕੰਮ ਬਾਹਲਾ ਕਰਕੇ ਥੱਕ ਗਿਆ ਨਾ, ਇਹ ਤਰਪਾਲ ਪਾ ਕੇ ਹਟਿਆ ਨਾ ਵਿਚਾਰਾ। ਹੁਣ ਚੱਲ ਕੋਈ ਨਾ, ਹੁਣ ਸੌਣਾ ਹੀ ਆ, ਸਵੇਰੇ ਲਾ ਲਾਂਗੇ ਸਮਾਨ ਕੋਈ ਨਾ। ਬਾਕੀ ਤੋਰੀ ਫੁਲਕੇ ਦਾ ਲਾ ਲਓ ਬਸ।
ਇਹਨੂੰ ਆਇਆ ਕਰਦੇ
ਹੂੰ, ਉਹ ਕਰਦਾ ਹੁੰਦਾ ਗੁਰਜੋਤ।
ਹਾਂ।
ਚਲੋ ਠੀਕ ਹੈ ਜੀ, ਮਿਲਦੇ ਆ ਫਿਰ। ਕਰ ਲਈਏ ਹੁਣ ਸੈਟਿੰਗ ਆਪਣੇ ਇੱਥੇ ਤੰਬੂ ਦੀ।